ਰੈਡੀ। ਜਦੋਂ ਸੁਪਨੇ ਪੂਰੇ ਕਰਨੇ ਹੋਣ, ਉਦੋਂ ਉਮਰ ਨਹੀਂ ਦੇਖੀਦੀ, ਮੌਕਾ ਦੇਖੀਦਾ। ਸੌਂਦੇ-ਜਾਗਦੇ ਅੱਖਾਂ ਮੂਹਰੇ ਸੁਪਨਿਆਂ ਨੂੰ ਸੱਚ ਕਰਨ ਦਾ ਜਨੂੰਨ ਹੁੰਦਾ ਏ, ਸੱਚ ਕਰ ਦਿਖਾਇਆ ਭਰਪੂਰ ਕੌਰ ਨੇ ਡੰਡੀ। ਭਰਪੂਰ ਕੌਰ, ਕਿੰਨਾ ਸੋਹਣਾ ਨਾਂ, ਕਿੰਨੇ ਚਾਵਾਂ ਨਾਲ ਰੱਖਿਆ ਹੋਣਾ ਮਾਪਿਆਂ ਨੇ। ਆਪਣੇ ਨਾਂ ਵਾਂਗੂੰ ਹੀ ਉਸ ਦੇ ਹਿੱਸੇ ਆਇਆ ਭਰਪੂਰ ਪਿਆਰ, ਦੁਆਵਾਂ, ਸਫਲਤਾਵਾਂ ਡੰਡੀ। ਜ਼ਿੰਦਗੀ ਤਾਂ ਹਰ ਕੋਈ ਕੱਟ ਹੀ ਲੈਂਦਾ, ਕੋਈ ਔਖਾ ਹੋ ਕੇ ਅਤੇ ਕੋਈ ਸੌਖਾ ਡੰਡੀ। ਸਿਆਣੇ ਕਹਿੰਦੇ ਨੇ, ਚਾਹੇ ਹੱਸ ਕੇ ਜੀਅ, ਚਾਹੇ ਰੋ ਕੇ, ਕੱਟਣੀ ਤਾਂ ਪੈਣੀ ਹੈ ਡੰਡੀ। ਕੋਈ ਹੰਢਾ ਲੈਂਦਾ ਹੈ ਆਪਣੇ ਹਿੱਸੇ ਆਈਆਂ ਖੁਸ਼ੀਆਂ ਗਮੀਆਂ ਨੂੰ ਅਤੇ ਕੋਈ ਖੁਸ਼ੀਆਂ ਜਾਂ ਗਮੀਆਂ ਵਿੱਚੋਂ ਵੀ ਆਪਣੇ ਜਿਉਣ ਦਾ, ਆਮ ਤੋਂ ਖਾਸ ਹੋਣ ਦਾ ਮਕਸਦ ਲੱਭ ਹੀ ਲੈਂਦਾ ਹੈ ਡੰਡੀ। ਇਹੋ ਜਿਹੀ ਹੈ ਭਰਪੂਰ ਕੌਰ ਡੰਡੀ। ਉਹ ਹੈ ਤਾਂ ਮੇਰੀ ਮਾਂ ਦੀ ਉਮਰ ਦੀ, ਪਰ ਮੈਨੂੰ ਉਹਨਾਂ ਬਾਰੇ ਲਿਖਦੇ ਹੋਏ ਆਂਟੀ ਜੀ ਕਹਿਣ ਨਾਲੋਂ ਭਰਪੂਰ ਕੌਰ ਕਹਿਣਾ ਜ਼ਿਆਦਾ ਵਧੀਆ ਲੱਗ ਰਿਹਾ ਹੈ। ਇੱਕ ਸਹੇਲੀ ਵਾਂਗੂੰ ਜਾਂ ਇੱਕ ਵੱਡੀ ਭੈਣ ਵਾਂਗੂੰ ਮੈਂ ਤਾਂ ਭਰਪੂਰ ਹੀ ਆਖਾਂਗੀ ਡੰਡੀ। ਭਰਪੂਰ ਕੌਰ ਦਾ ਜਨਮ ਦੋ ਮਈ ਉੱਨੀ ਸੌ ਚੌਂਹਠ ਵਿੱਚ ਮਾਤਾ ਸੁਰਜੀਤ ਕੌਰ ਅਤੇ ਪਿਤਾ ਮੱਖਣ ਸਿੰਘ ਦੇ ਘਰ ਪਿੰਡ ਬਰਨਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ ਡੰਡੀ। ਚਾਰ ਭੈਣ ਭਰਾਵਾਂ ਵਿੱਚੋਂ ਭਰਪੂਰ ਕੌਰ ਦੇ ਹਿੱਸੇ ਆਇਆ ਆਪਣੇ ਸ਼ੌਕ ਪੁਗਾਉਣਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਜਿੱਠਣ ਤੋਂ ਬਾਅਦ ਡੰਡੀ। ਹੈ ਨਾ ਹੈਰਾਨੀ ਦੀ ਗੱਲ? ਹੋਵੇ ਵੀ ਕਿਉਂ ਨਾ, ਕਦੇ ਚੌਥੀ ਵਿੱਚ ਰੈਡੀ ਪੜ੍ਹਦਿਆਂ ਇੱਕ ਘੰਟਾ ਪੰਦਰਾਂ ਮਿੰਟ ਰੱਸੀ ਟੱਪਣ ਦਾ ਰਿਕਾਰਡ ਆਪਣੀ ਝੋਲੀ ਪਾਉਣ ਵਾਲੀ ਭਰਪੂਰ ਕੌਰ ਪੰਜਵੀਂ ਵਿੱਚ ਪਿਤਾ ਦੀ ਬਦਲੀ ਕਲਕੱਤੇ ਤੋਂ ਰੋਪੜ ਹੋਣ ਕਾਰਨ ਰੋਪੜ ਆ ਗਈ ਡੰਡੀ। ਇੱਥੇ ਗਾਂਧੀ ਮੈਮੋਰੀਅਲ ਸਕੂਲ ਵਿੱਚ ਅੱਠਵੀਂ ਜਮਾਤ ਵਿੱਚ ਪੜ੍ਹਦਿਆਂ ਜ਼ਿਲ੍ਹਾ ਖੇਡਾਂ ਵਿੱਚ ਖੇਡਣ ਦਾ ਮੌਕਾ ਮਿਲਦਿਆਂ ਹੀ ਅੱਠ ਸੌ ਮੀਟਰ ਦੀ ਦੌੜ ਵਿੱਚ ਤੀਜਾ ਸਥਾਨ ਹਾਸਲ ਕੀਤਾ ਡੰਡੀ। ਇਹ ਤਾਂ ਮੁੜ ਤੋਂ ਸ਼ੁਰੂਆਤ ਸੀ, ਆਗਾਜ਼ ਸੀ ਇੱਕ ਲੰਮੀ ਚੁੱਪੀ ਤੋਂ ਬਾਅਦ ਡੰਡੀ। ਭਾਵੇਂ ਮੁੜ ਭਰਪੂਰ ਕੌਰ ਆਪਣੀ ਪੜ੍ਹਾਈ ਵਿੱਚ ਰੁੱਝ ਗਈ, ਪਰ ਮਨ ਹਰ ਵੇਲੇ ਖੇਡਾਂ ਵੱਲ ਦੌੜਦਾ ਰਹਿੰਦਾ। ਉਹ ਨੂੰ ਕਾਬੂ ਵਿੱਚ ਰੱਖਣਾ ਇੰਨਾ ਸੌਖਾ ਕਿੱਥੇ ਸੀ? ਉਹ ਨੇ ਤਾਂ ਮਨ ਦੀ ਮੰਨਣੀ ਸੀ ਅਤੇ ਉਸ ਨੂੰ ਇੱਕ ਮੌਕੇ ਦੀ ਤਲਾਸ਼ ਸੀ, ਜਿਹੜਾ ਉਡੀਕ ਰਿਹਾ ਸੀ ਡੰਡੀ। ਭਰਪੂਰ ਨੂੰ ਪਤਾ ਨਹੀਂ ਉਸ ਮੌਕੇ ਦੀ ਉਡੀਕ ਪੂਰੀ ਹੋਈ ਜਾਂ ਭਰਪੂਰ ਕੌਰ ਦੀ ਡੰਡੀ। ਉਸ ਨੇ ਕਾਲਜ ਵਿੱਚ ਦੋ ਹਜ਼ਾਰ ਮੀਟਰ ਦੀ ਸਟੇਟ ਜਿੱਤ ਕੇ ਬੈਸਟ ਐਥਲੀਟ ਦਾ ਖਿਤਾਬ ਆਪਣੇ ਨਾਂ ਦਰਜ ਕਰਵਾਇਆ ਡੰਡੀ। ਉੱਨੀ ਸੌ ਤਰਾਸੀ ਵਿੱਚ ਪੜ੍ਹਾਈ ਖਤਮ ਹੋ ਗਈ ਅਤੇ ਨਾਲ ਹੀ ਖੇਡਾਂ ਵੀ ਡੰਡੀ। ਜਿਵੇਂ ਅਕਸਰ ਹੁੰਦਾ ਕਿ ਕੁੜੀ ਦੀ ਪੜ੍ਹਾਈ ਮੁਕੰਮਲ ਹੁੰਦਿਆਂ ਹੀ ਉਸ ਦਾ ਉਸ ਨੂੰ ਵਿਆਹ ਕੇ ਮਾਪੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਸੁਰਖਰੂ ਹੋਣਾ ਲੋਚਦੇ ਡੰਡੀ। ਭਰਪੂਰ ਕੌਰ ਨਾਲ ਵੀ ਇੰਜ ਹੀ ਹੋਇਆ ਡੰਡੀ। ਉਹ ਦੇ ਨਵੇਂ ਜੀਵਨ ਦੀ ਸ਼ੁਰੂਆਤ ਹੋਈ ਹਿੰਮਤ ਸਿੰਘ ਦੀ ਹਮਸਫ਼ਰ ਬਣ ਕੇ ਡੰਡੀ। ਉਸ ਨੇ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਇੱਕ ਸੁਚੱਜੀ ਘਰਵਾਲੀ, ਨੂੰਹ ਅਤੇ ਮਾਂ ਦੇ ਫਰਜ਼।